ਲੈ ਵੀ ਮਿੱਤਰੋ, ਆਹ ਵੀਡੀਓ ਹੈ ਜਿਹੜੀ ਧਿਆਨ ਨਾਲ ਦੇਖਣ ਵਾਲੀ ਹੈ। ਪਿੰਡ ਕੁਸਲਾ ਦੇ ਹਸਪਤਾਲ ਦੀ ਵੀਡੀਓ ਹੈਗੀ, ਜਿਹੜਾ ਸਰਕਾਰੀ ਹਸਪਤਾਲ ਹੈ। ਤੇ ਆਪਣੇ ਨਾ ਇਹਦੇ ਵਿੱਚ ਮਰੀਜ਼ਾਂ ਦੀ ਬਹੁਤ ਜ਼ਿਆਦਾ ਲਾਈਨ ਲੱਗੀ ਹੋਈ ਆ। ਦੇਖ, ਬੱਚੇ ਨੂੰ ਬਾਈ ਦਵਾਈ ਲੈਣ ਆਇਆ ਸੀਗਾ ਦਵਾਉਣ, ਤੇ ਆਹ ਮੁੰਡੇ ਨੇ ਦਵਾਈ ਲੈਣੀ ਸੀ, ਉਹ ਖੜਾ ਇੱਕ, ਉਹ ਖੜਾ, ਦੋ ਤਿੰਨ ਗਾਹਕ ਉਧਰ ਬੈਠੇ ਨੇ। ਤੇ ਗੱਲ ਪਤਾ ਕੀ ਹੈ, ਇਹ ਹਸਪਤਾਲ ਦੇ ਵਿੱਚ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਜੇ ਕਿਸੇ ਨੇ ਵੀ ਕਾਸੇ ਦੀ ਵੀ ਦਵਾਈ ਲੈਣੀ ਹੈ, ਇਸ ਹਸਪਤਾਲ ਦੇ ਵਿੱਚ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਸਰਕਾਰੀ ਹਸਪਤਾਲ ਆ ਕੁਸਲੇ ਪਿੰਡ ਦਾ, ਤੇ ਇਹਦੇ ਵਿੱਚ ਨਾ ਲਾਈਨ ਲੱਗੀ ਰਹਿੰਦੀ ਹੈ ਮਰੀਜ਼ਾਂ ਦੀ। ਆਹ ਦੇਖੋ, ਇਹਦੇ ਵਿੱਚ ਮਾਲੀ ਵੀ ਰੱਖੇ ਹੋਏ ਆ ਸਫਾਈ ਕਰਨ ਵਾਸਤੇ, ਫੁੱਲ ਬੂਟੇ ਬੂਟੇ ਲੱਗੇ ਹੋਏ ਆ ਇਹਦੇ ਵਿੱਚ। ਤੇ ਜਿਹੜੀ ਮੇਨ ਗੱਲ ਆ, ਉਹ ਤੁਹਾਨੂੰ ਹੁਣ ਦਿਖਾਉਣੇ ਆ ਵੀ ਇਹਨੂੰ ਜਿੰਦੇ ਆ ਜਿਹੜਾ ਇਹਦਾ, ਆਹ ਤੁਹਾਨੂੰ ਕੋਲੇ ਜਾ ਕਰਕੇ ਦਿਖਾ ਦਿੰਦੇ ਇਹਨੂੰ ਨਾ। ਆਹ ਦੇਖ, ਮੱਕੜੀਆਂ ਨੇ ਜਾਲੇ ਪਾ ਰੱਖੇ ਆ ਤੇ ਇਹਨੂੰ ਨਾ ਜਰ ਲੱਗੀ ਪਈ ਆ। ਇਹਨੂੰ ਘੱਟੋ ਘੱਟ 3-4 ਸਾਲ ਹੋ ਗਏ ਮੈਨੂੰ ਲੱਗਦਾ ਇਹ ਖੁੱਲ੍ਹੀ ਨਹੀਂ ਵਿਚਾਰਾ। ਤੇ ਸਰਕਾਰਾਂ ਦਾਅਵੇ ਕਰਦੀਆਂ ਕਿ ਅਸੀਂ ਪਿੰਡ ਪਿੰਡ ਵਿੱਚ ਮੁਹੱਈਆ ਕਰਾਤਾ, ਵੀ ਡਾਕਟਰ ਦੁੱਗਣੇ ਕਰਤੇ, ਮਾਸਟਰ ਦੁੱਗਣੇ ਕਰਤੇ। ਇਹ ਗੱਲਾਂ ਜਿਹੜੇ ਝੂਠੇ ਵਾਅਦੇ ਆ ਇਹ। ਤੇ ਤੁਹਾਨੂੰ ਇੱਕ ਵੀਡੀਓ ਹੋਰ ਪਾਵਾਂਗੇ, ਉਹ ਪਿੰਡ ਦੇ ਸੁਵਿਧਾ ਕੇਂਦਰ ਦੀ ਵੀ ਪਾਵਾਂਗੇ। ਸੁਵਿਧਾ ਕੇਂਦਰ ਦੇ ਸਾਰੇ ਸ਼ੀਸ਼ੇ ਟੁੱਟੇ ਹੋਏ ਆ, ਏਸੀ ਵਗੈਰਾ ਉਹਦੇ ਵਿੱਚ ਕੁਛ ਨਹੀਂ ਰਿਹਾ। ਤੇ ਜਨਰੇਟਰ ਸੀ ਜਿਹੜਾ, ਉਹ ਨਸ਼ੇੜੀ ਲੈ ਗਏ ਖੋਲ੍ਹ ਕੇ, ਤੇ ਉਹਦੇ ਵਿੱਚ ਵੀ ਕੋਈ ਸੁਵਿਧਾ ਨਹੀਂ ਹੈਗੀ। ਤੇ ਬਾਕੀ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਕਮੈਂਟ ਤੇ ਸ਼ੇਅਰ ਕਰਿਓ। ਇਹ ਕੁਸਲਾ ਪਿੰਡ ਦੀ ਵੀਡੀਓ ਹੈ।
ਮਾਨਸਾ ਜ਼ਿਲ੍ਹਾ ਵੀ ਪਾ ਦੇ।
ਜ਼ਿਲ੍ਹਾ ਮਾਨਸਾ, ਪਿੰਡ ਕੁਸਲਾ। ਆਹ ਦੇਖ ਲਓ, ਦੇਖ ਸਕਦੇ ਹੋ ਤੁਸੀਂ।